ਚੌਵੀ ਘੰਟੇ ਮੋਟਰਾਂ ਚਲਾਉਣ ਵਾਲੇ ਲੋਕਾਂ ਦੀ ਹੁਣ ਨਹੀਂ ਖੈਰ। ਜੀ ਹਾਂ, ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਤੇ ਵੱਡਾ Action ਹੈ ਜੋ ਕੀਤਾ ਜਾ ਰਿਹਾ ਹੈ, ਜਾਰੀ ਹੈ ਜੋ ਹੁਕਮ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਵੱਡੇ ਕਿਸਾਨਾਂ ਨੂੰ ਘੇਰਨ ਦੀ ਤਿਆਰੀ ਖਿੱਚੀ ਗਈ ਹੈ। ਦਰਅਸਲ ਸੂਬੇ ਦੇ ਵਿੱਚ ਨੌਂ ਹਜ਼ਾਰ ਅਜਿਹੇ ਰਸੂਖਵਾਨ ਕਿਸਾਨ ਨੇ ਜਿਨ੍ਹਾਂ ਦੀਆਂ ਚੌਵੀ ਚੌਵੀ ਘੰਟੇ ਮੋਟਰਾਂ ਚੱਲ ਰਹੀਆਂ ਨੇ। ਇਸ ਦੇ ਮੱਦੇਨਜ਼ਰ ਇਹਨਾਂ ਕਿਸਾਨਾਂ ਤੇ ਹੁਣ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਬਕਾਇਦਾ ਪਾਵਰਕੌਮ ਵਿਭਾਗ ਨੂੰ ਇਸ ਬਾਰੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਅਜਿਹੇ ਕਿਸਾਨਾਂ ਤੇ ਕਾਰਵਾਈ ਵਿੱਢੀ ਜਾਏ। ਦੱਸ ਦਈਏ ਕਿ ਸੂਬੇ 'ਚ ਕਿਸਾਨ ਬਿਜਲੀ ਤੇ ਦਿਨ ਰਾਤ ਫ੍ਰੀ ਮੋਟਰਾਂ ਚਲਾ ਰਹੇ ਨੇ, ਅੱਗਿਓਂ ਪਾਣੀ ਵੇਚਦੇ ਨੇ, ਜਦਕਿ ਬਾਕੀ ਕਿਸਾਨਾਂ ਨੂੰ ਸਿਰਫ ਅੱਠ ਘੰਟੇ ਬਿਜਲੀ ਮਿਲਦੀ ਹੈ। ਇਹ ਵਿਤਕਰਾ ਖਤਮ ਕਰਨ ਲਈ ਸਰਕਾਰ ਵੱਡਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ ਹੈ। ਦੱਸ ਦਈਏ ਕਿ ਪੰਜਾਬ 'ਚ ਝੋਨੇ ਦੇ ਸੀਜ਼ਨ ਦੇ ਦੌਰਾਨ ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਮਿਲਦੀ ਹੈ, ਪਰ ਜਿਨ੍ਹਾਂ ਨੌਂ ਹਜ਼ਾਰ ਕਿਸਾਨਾਂ ਦੀ ਪਾਵਰਕੌਮ ਨੇ ਪਛਾਣ ਕੀਤੀ ਹੈ, ਉਹਨਾਂ ਵੱਲੋਂ ਚੌਵੀ ਘੰਟੇ ਮੋਟਰਾਂ ਚਲਾਈਆਂ ਜਾ ਰਹੀਆਂ ਨੇ ਤੇ ਧਰਤੀ ਹੇਠਲੇ ਪਾਣੀ ਦਾ ਕੋਈ ਫਿਕਰ ਹੀ ਨਹੀਂ ਹੈ ਇਹਨਾਂ ਨੂੰ। ਹੁਣ ਪੰਜਾਬ ਸਰਕਾਰ ਵੱਲੋਂ ਜਾਂ ਤਾਂ ਉਕਤ ਕਿਸਾਨਾਂ ਤੋਂ ਬਣਦੇ ਪੈਸੇ ਵਸੂਲੇ ਜਾਣਗੇ ਜਾਂ ਫਿਰ ਇਹਨਾਂ ਕਿਸਾਨਾਂ ਨੂੰ ਵੀ ਸਿਰਫ ਅੱਠ ਘੰਟੇ ਬਿਜਲੀ ਦਿੱਤੀ ਜਾਏਗੀ। ਖਾਸ ਤੌਰ ਤੇ ਮੁਕਤਸਰ ਸਾਹਿਬ, ਬਠਿੰਡਾ, ਤਰਨਤਾਰਨ, ਰਾਮਪੁਰਾ ਫੂਲ 'ਚ ਅਜਿਹੇ ਕਿਸਾਨ ਵੱਡੀ ਗਿਣਤੀ 'ਚ ਨੇ ਜਿਹੜੇ ਚੌਵੀ ਚੌਵੀ ਘੰਟੇ ਮੋਟਰਾਂ ਚਲਾ ਰਹੇ ਨੇ ਤੇ ਲਗਾਤਾਰ ਇਸ ਦਾ ਲਾਹਾ ਲੈ ਰਹੇ ਨੇ। ਇਸ ਕਾਰਨ ਅਜਿਹੇ ਕਿਸਾਨਾਂ ਖਿਲਾਫ ਹੁਣ ਕਾਰਵਾਈ ਵਿੱਢੀ ਜਾਵੇਗੀ। ਚੌਵੀ ਘੰਟੇ ਮੋਟਰਾਂ ਚਲਾਉਣ ਵਾਲੇ ਲੋਕਾਂ ਦੀ ਹੁਣ ਨਹੀਂ ਖੈਰ। ਜੀ ਹਾਂ, ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਤੇ ਵੱਡਾ Action ਹੈ ਜੋ ਕੀਤਾ ਜਾ ਰਿਹਾ ਹੈ, ਜਾਰੀ ਹੈ ਜੋ ਹੁਕਮ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਵੱਡੇ ਕਿਸਾਨਾਂ ਨੂੰ ਘੇਰਨ ਦੀ ਤਿਆਰੀ ਖਿੱਚੀ ਗਈ ਹੈ। ਦਰਅਸਲ ਸੂਬੇ ਦੇ ਵਿੱਚ ਨੌਂ ਹਜ਼ਾਰ ਅਜਿਹੇ ਰਸੂਖਵਾਨ ਕਿਸਾਨ ਨੇ ਜਿਨ੍ਹਾਂ ਦੀਆਂ ਚੌਵੀ ਚੌਵੀ ਘੰਟੇ ਮੋਟਰਾਂ ਚੱਲ ਰਹੀਆਂ ਨੇ। ਇਸ ਦੇ ਮੱਦੇਨਜ਼ਰ ਇਹਨਾਂ ਕਿਸਾਨਾਂ ਤੇ ਹੁਣ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਬਕਾਇਦਾ ਪਾਵਰਕੌਮ ਵਿਭਾਗ ਨੂੰ ਇਸ ਬਾਰੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਅਜਿਹੇ ਕਿਸਾਨਾਂ ਤੇ ਕਾਰਵਾਈ ਵਿੱਢੀ ਜਾਏ। ਦੱਸ ਦਈਏ ਕਿ ਸੂਬੇ 'ਚ ਕਿਸਾਨ ਬਿਜਲੀ ਤੇ ਦਿਨ ਰਾਤ ਫ੍ਰੀ ਮੋਟਰਾਂ ਚਲਾ ਰਹੇ ਨੇ, ਅੱਗਿਓਂ ਪਾਣੀ ਵੇਚਦੇ ਨੇ, ਜਦਕਿ ਬਾਕੀ ਕਿਸਾਨਾਂ ਨੂੰ ਸਿਰਫ ਅੱਠ ਘੰਟੇ ਬਿਜਲੀ ਮਿਲਦੀ ਹੈ। ਇਹ ਵਿਤਕਰਾ ਖਤਮ ਕਰਨ ਲਈ ਸਰਕਾਰ ਵੱਡਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ ਹੈ। ਦੱਸ ਦਈਏ ਕਿ ਪੰਜਾਬ 'ਚ ਝੋਨੇ ਦੇ ਸੀਜ਼ਨ ਦੇ ਦੌਰਾਨ ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਮਿਲਦੀ ਹੈ, ਪਰ ਜਿਨ੍ਹਾਂ ਨੌਂ ਹਜ਼ਾਰ ਕਿਸਾਨਾਂ ਦੀ ਪਾਵਰਕੌਮ ਨੇ ਪਛਾਣ ਕੀਤੀ ਹੈ, ਉਹਨਾਂ ਵੱਲੋਂ ਚੌਵੀ ਘੰਟੇ ਮੋਟਰਾਂ ਚਲਾਈਆਂ ਜਾ ਰਹੀਆਂ ਨੇ ਤੇ ਧਰਤੀ ਹੇਠਲੇ ਪਾਣੀ ਦਾ ਕੋਈ ਫਿਕਰ ਹੀ ਨਹੀਂ ਹੈ ਇਹਨਾਂ ਨੂੰ। ਹੁਣ ਪੰਜਾਬ ਸਰਕਾਰ ਵੱਲੋਂ ਜਾਂ ਤਾਂ ਉਕਤ ਕਿਸਾਨਾਂ ਤੋਂ ਬਣਦੇ ਪੈਸੇ ਵਸੂਲੇ ਜਾਣਗੇ ਜਾਂ ਫਿਰ ਇਹਨਾਂ ਕਿਸਾਨਾਂ ਨੂੰ ਵੀ ਸਿਰਫ ਅੱਠ ਘੰਟੇ ਬਿਜਲੀ ਦਿੱਤੀ ਜਾਏਗੀ। ਖਾਸ ਤੌਰ ਤੇ ਮੁਕਤਸਰ ਸਾਹਿਬ, ਬਠਿੰਡਾ, ਤਰਨਤਾਰਨ, ਰਾਮਪੁਰਾ ਫੂਲ 'ਚ ਅਜਿਹੇ ਕਿਸਾਨ ਵੱਡੀ ਗਿਣਤੀ 'ਚ ਨੇ ਜਿਹੜੇ ਚੌਵੀ ਚੌਵੀ ਘੰਟੇ ਮੋਟਰਾਂ ਚਲਾ ਰਹੇ ਨੇ ਤੇ ਲਗਾਤਾਰ ਇਸ ਦਾ ਲਾਹਾ ਲੈ ਰਹੇ ਨੇ। ਇਸ ਕਾਰਨ ਅਜਿਹੇ ਕਿਸਾਨਾਂ ਖਿਲਾਫ ਹੁਣ ਕਾਰਵਾਈ ਵਿੱਢੀ ਜਾਵੇਗੀ। ਚੌਵੀ ਘੰਟੇ ਮੋਟਰਾਂ ਚਲਾਉਣ ਵਾਲੇ ਲੋਕਾਂ ਦੀ ਹੁਣ ਨਹੀਂ ਖੈਰ। ਜੀ ਹਾਂ, ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਤੇ ਵੱਡਾ Action ਹੈ ਜੋ ਕੀਤਾ ਜਾ ਰਿਹਾ ਹੈ, ਜਾਰੀ ਹੈ ਜੋ ਹੁਕਮ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਵੱਡੇ ਕਿਸਾਨਾਂ ਨੂੰ ਘੇਰਨ ਦੀ ਤਿਆਰੀ ਖਿੱਚੀ ਗਈ ਹੈ। ਦਰਅਸਲ ਸੂਬੇ ਦੇ ਵਿੱਚ ਨੌ ਹਜ਼ਾਰ ਅਜਿਹੇ ਰਸੂਖਵਾਨ ਕਿਸਾਨ ਨੇ ਜਿਨ੍ਹਾਂ ਦੀਆਂ ਚੌਵੀ ਚੌਵੀ ਘੰਟੇ ਮੋਟਰਾਂ ਚੱਲ ਰਹੀਆਂ ਨੇ। ਇਸ ਦੇ ਮੱਦੇਨਜ਼ਰ ਇਹਨਾਂ ਕਿਸਾਨਾਂ ਤੇ ਹੁਣ ਕਾਰਵਾਈ ਦੀ ਤਿਆਰੀ ਕੀਤੀ ਜਾ ਰਹੀ ਹੈ। ਬਕਾਇਦਾ ਪਾਵਰਕੌਮ ਵਿਭਾਗ ਨੂੰ ਇਸ ਬਾਰੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਅਜਿਹੇ ਕਿਸਾਨਾਂ ਤੇ ਕਾਰਵਾਈ ਵਿੱਢੀ ਜਾਏ। ਦੱਸ ਦਈਏ ਕਿ ਸੂਬੇ 'ਚ ਕਿਸਾਨ ਬਿਜਲੀ ਤੇ ਦਿਨ ਰਾਤ ਫ੍ਰੀ ਮੋਟਰਾਂ ਚਲਾ ਰਹੇ ਨੇ, ਅੱਗਿਓਂ ਪਾਣੀ ਵੇਚਦੇ ਨੇ, ਜਦਕਿ ਬਾਕੀ ਕਿਸਾਨਾਂ ਨੂੰ ਸਿਰਫ ਅੱਠ ਘੰਟੇ ਬਿਜਲੀ ਮਿਲਦੀ ਹੈ। ਇਹ ਵਿਤਕਰਾ ਖਤਮ ਕਰਨ ਲਈ ਸਰਕਾਰ ਵੱਡਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ ਹੈ। ਦੱਸ ਦਈਏ ਕਿ ਪੰਜਾਬ 'ਚ ਝੋਨੇ ਦੇ ਸੀਜ਼ਨ ਦੇ ਦੌਰਾਨ ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਮਿਲਦੀ ਹੈ, ਪਰ ਜਿਨ੍ਹਾਂ ਨੌ ਹਜ਼ਾਰ ਕਿਸਾਨਾਂ ਦੀ ਪਾਵਰਕੌਮ ਨੇ ਪਛਾਣ ਕੀਤੀ ਹੈ, ਉਹਨਾਂ ਵੱਲੋਂ ਚੌਵੀ ਘੰਟੇ ਮੋਟਰਾਂ ਚਲਾਈਆਂ ਜਾ ਰਹੀਆਂ ਨੇ ਤੇ ਧਰਤੀ ਹੇਠਲੇ ਪਾਣੀ ਦਾ ਕੋਈ ਫਿਕਰ ਹੀ ਨਹੀਂ ਹੈ ਇਹਨਾਂ ਨੂੰ। ਹੁਣ ਪੰਜਾਬ ਸਰਕਾਰ ਵੱਲੋਂ ਜਾਂ ਤਾਂ ਉਕਤ ਕਿਸਾਨਾਂ ਤੋਂ ਬਣਦੇ ਪੈਸੇ ਵਸੂਲੇ ਜਾਣਗੇ ਜਾਂ ਫਿਰ ਇਹਨਾਂ ਕਿਸਾਨਾਂ ਨੂੰ ਵੀ ਸਿਰਫ ਅੱਠ ਘੰਟੇ ਬਿਜਲੀ ਦਿੱਤੀ ਜਾਏਗੀ। ਖਾਸ ਤੌਰ ਤੇ ਮੁਕਤਸਰ ਸਾਹਿਬ, ਬਠਿੰਡਾ, ਤਰਨਤਾਰਨ, ਰਾਮਪੁਰਾ ਫੂਲ 'ਚ ਅਜਿਹੇ ਕਿਸਾਨ ਵੱਡੀ ਗਿਣਤੀ 'ਚ ਨੇ ਜਿਹੜੇ ਚੌਵੀ ਚੌਵੀ ਘੰਟੇ ਮੋਟਰਾਂ ਚਲਾ ਰਹੇ ਨੇ ਤੇ ਲਗਾਤਾਰ ਇਸ ਦਾ ਲਾਹਾ ਲੈ ਰਹੇ ਨੇ। ਇਸ ਕਾਰਨ ਅਜਿਹੇ ਕਿਸਾਨਾਂ ਖਿਲਾਫ ਹੁਣ ਕਾਰਵਾਈ ਵਿੱਢੀ ਜਾਵੇਗੀ।